ਆਪ ਦਾ ਪ੍ਰਧਾਨ ਨਿਕਲਿਆ ਟਰਾਲੀ ਚੋਰ, ਆਪ ਦੇ ਪ੍ਰਧਾਨ ਤੇ ਕੇਸ ਦਰਜ। ਮੌਕੇ ਤੇ ਪਹੁੰਚੀ ਪੁਲਿਸ ਨੇ ਸਮਾਨ ਕੀਤਾ ਬਰਾਮਦ, ਕਿਸਾਨ ਆਗੂਆਂ ਨੇ ਪਾਇਆ ਖਿਲਾਰਾ। ਮਾਮਲਾ ਕਿੱਥੋਂ ਦਾ, ਕੀ ਪੂਰਾ ਮਾਮਲਾ ਹੈ? ਟਰਾਲੀ ਚੋਰਾਂ ਦੀ ਲਾਈਨ ਆਮ ਆਦਮੀ ਪਾਰਟੀ 'ਚ ਲੰਬੀ ਹੁੰਦੀ ਜਾਂਦੀ ਹੈ। ਕਈਆਂ ਤੇ ਗੰਭੀਰ ਇਲਜ਼ਾਮ ਲੱਗੇ ਤੇ ਕਈਆਂ ਦੇ ਘਰਾਂ 'ਚੋਂ ਸਮਾਨ ਬਰਾਮਦ ਹੋ ਰਿਹਾ। ਕੀ ਸਮਾਨ ਬਰਾਮਦ ਹੋਇਆ, ਕਿੱਥੋਂ ਹੋਇਆ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਕੀ ਹੈ? ਤੁਹਾਨੂੰ ਪਤਾ ਹੈ ਕਿ ਮਾਰਚ ਮਹੀਨੇ ਦੇ ਵਿੱਚ ਪੁਲਿਸ ਦੇ ਜ਼ੋਰ ਦੇ ਨਾਲ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਸ਼ੰਭੂ ਤੇ ਖਨੌਰੀ ਲੱਗੇ ਮੋਰਚਿਆਂ ਨੂੰ ਜ਼ਬਰੀ ਚੱਕਿਆ, ਧੱਕੇ ਦੇ ਨਾਲ ਚੱਕਿਆ ਜਾਂ ਅੰਦਰ ਗੰਢ ਧੁੱਪ ਕਰਕੇ ਚੱਕਿਆ, ਇੱਕ ਅਲੱਗਾ ਗੱਲ ਹੈ। ਪਰ ਉਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਟਰਾਲੀ ਚੋਰੀਆਂ ਦਾ, ਸਮਾਨ ਚੋਰੀਆਂ ਦਾ ਸਿਲਸਿਲਾ। ਬੜੇ ਗੰਭੀਰ ਇਲਜ਼ਾਮ ਘਨੌਰ ਤੋਂ ਵਿਧਾਇਕ ਗੁਰਲਾਲ ਘਨੌਰ ਤੇ ਲੱਗੇ, ਹਾਲਾਂਕਿ ਉਹਨਾਂ ਨੇ ਇਸ ਨੂੰ ਡਿਨਾਈ ਕੀਤਾ ਤੇ ਕਈਆਂ ਆਪ ਆਗੂਆਂ ਦੇ ਘਰਾਂ ਚੋਂ ਟਰਾਲੀਆਂ ਬਰਾਮਦ ਹੋਈਆਂ। ਹੁਣ ਇਸ ਮਾਮਲੇ 'ਚ ਨਗਰ ਕੌਂਸਲ ਨਾਭਾ ਦੇ ਪ੍ਰਧਾਨ ਤੇ ਆਮ ਆਦਮੀ ਪਾਰਟੀ ਦੇ ਆਗੂ ਦੇ ਘਰੋਂ ਇਹ ਜਿਹੜੀਆਂ ਨੇ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਟਰਾਲੀਆਂ ਦਾ ਸਮਾਨ ਜਿਹੜਾ ਉਹ ਬਰਾਮਦ ਹੋਇਆ, ਟਰਾਲੀਆਂ ਇਹਨਾਂ ਨੇ ਖੁਰਦ-ਪੁਰਦ ਕਰਤੀਆਂ। ਚਲਾਕੀ ਦਿਖਾਉਂਦਿਆਂ ਹੋਇਆਂ ਕਹਿ ਲਈਏ ਕਿ ਪੱਪੂ ਹੁਣੀ ਕਹਿੰਦੇ ਆ, ਜਿਹੜੇ ਕਿ ਨਗਰ ਕੌਂਸਲ ਦੇ ਦੀ ਪ੍ਰਧਾਨ ਹੈ, ਉਹਦੇ ਪਤੀ ਨੇ ਜਿਨ੍ਹਾਂ ਦਾ ਨਾਂ ਹੈ ਪੰਕਜ ਪੱਪੂ, ਉਹ ਕਹਿੰਦੇ ਜੀ ਮੈਂ ਤਾਂ ਟਰਾਲੀਆਂ ਦੀ ਮੁਰੰਮਤ ਕਰਦਾ ਸੀ ਨਗਰ ਕੌਂਸਲ ਦੀਆਂ ਦੀ। ਉਧਰ ਈਓ ਨਗਰ ਕੌਂਸਲ ਨਾਭਾ ਕਹਿੰਦੇ ਆ ਕਿ ਐਸੀ ਕੋਈ ਟਰਾਲੀ ਨਹੀਂ ਭੇਜੀ। ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ ਗੁਰਚਰਨ ਸਿੰਘ ਨੇ ਇਸ ਗੱਲ ਦਾ ਖੰਡਨ ਕਰਦੇ ਹੋਏ ਕਿਹਾ ਕਿ ਨਗਰ ਕੌਂਸਲ ਦੀਆਂ ਟਰਾਲੀਆਂ ਮੁਰੰਮਤ ਲਈ ਉਸ ਵਰਕਸ਼ਾਪ 'ਚ ਨਹੀਂ ਭੇਜੀਆਂ ਜਾਂਦੀਆਂ। ਜਾਣੀ ਕਿ ਇੱਥੋਂ ਝੂਠ ਤੁਸੀਂ ਫੜ ਸਕਦੇ ਹੋ ਕਿ ਕਿੱਡਾ ਤਕੜਾ ਝੂਠ ਹੈ ਜਿਹੜਾ ਉਹ ਪੰਕਜ ਪੱਪੂ ਬੋਲ ਰਿਹਾ। ਉਧਰ ਕਿਸਾਨ ਆਗੂਆਂ ਨੇ ਖਿਲਾਰਾ ਪਾਇਆ, ਤੋ ਤੁਹਾਨੂੰ ਮੈਂ ਤਸਵੀਰਾਂ ਵੀ ਦਿਖਾਉਣਾ ਤੇ ਕਿਸਾਨ ਆਗੂਆਂ ਦਾ ਬਿਆਨ ਸੁਣਾਉਣਾ, ਜਿਹੜੇ ਕਿਸਾਨ ਆਗੂਆਂ ਨੇ ਇਸ ਸਾਰੇ ਮਸਲੇ ਤੇ ਗੱਲ ਕੀਤੀ ਹੈ।
ਫੋਨ ਕੱਟੋ ਮਾੜਾ ਜਿਹਾ ਇਹਨੂੰ, ਐ ਟੇਢਾ ਫੋਨ ਕਰਕੇ ਦਿਖਾਓ ਟਰਾਲੀ ਦੇ ਟਾਇਰ ਨੇ।
ਆਹ ਟਰਾਲੀ ਦੇ ਟਾਇਰ ਨੇ ਬਾਈ ਜੀ,
ਆਹ ਆਹ ਟਰਾਲੀ ਦੇ ਟਾਇਰ ਨੇ।
ਪਿੱਛੇ ਰੱਖ ਹੱਥ ਪਿੱਛੇ ਬਾਈ ਜੀ, ਹੱਥ ਪਿੱਛੇ ਕਰੋ, ਹੱਥ
ਆਹ ਇਹਦੀਆਂ ਇਹਦੀਆਂ ਕੋਰਾਂ, ਇਹਦੀਆਂ ਕੋਰਾਂ ਦੇਖੋ ਨੀਲੀਆਂ, ਇਹ ਇਹ ਹੱਥ ਪਿੱਛੇ ਕਰੋ।
ਮਿਲਾ ਕੇ ਦੇਖ ਸਕਦੇ ਹੋ ਤੁਸੀਂ। ਅਸੀਂ ਕੱਚੇ ਪੈਰੀ ਨਹੀਂ ਬਾਈ ਜੀ ਇਹ ਵਾਅਦਾ ਕਰਦੇ, ਇਹ ਐਸਐਚਓ ਸਾਹਿਬ ਵੀ ਮੰਨਣਗੇ ਵੀ ਆਹ ਟਰਾਲੀ ਦੇ ਟਾਇਰ ਨੇ, ਕਿਉਂਕਿ ਕੱਚੇ ਪੈਰੀਆਂ ਦੇ ਕਦੇ ਕਦੇ ਹੱਥ ਨਹੀਂ ਪਾਉਂਦੇ।
ਇਹਦਾ ਬਾਕੀ ਸਮਾਨ ਉਰੇ ਦੇਖ ਰਹੇ ਆ।
ਬਾਕੀ ਸਮਾਨ ਵੀ ਸਾਨੂੰ ਪਤਾ ਕਿੱਥੇ ਆ, ਉਹ ਵੀ ਕੱਢ ਲਾਂਗੇ, ਕਿਹੜੇ ਘਰੇ ਪਏ ਨੇ ਬਾਈ।
ਇਹ ਬਾਕੀ ਜਿਹੜਾ ਸਮਾਨ ਹੈ ਇਹ ਪਲਾਟ ਨੂੰ ਫਰੋਲ ਰਹੇ ਆ, ਬੈਟਰੀਆਂ ਮੰਗਾਈਆਂ ਨੇ, ਹਨੇਰਾ ਹੈ, ਆਹ ਕਾਕੰਡਾ ਹੈ, ਇੱਥੇ ਸੱਪ ਸਲੂੰਡੀ ਦਾ ਖਤਰਾ ਹੈ। ਤੁਸੀਂ ਵੀ ਉਰੇ ਹੋ, ਬੈਟਰੀਆਂ ਦਾ ਸਾਡਾ ਸਹਿਯੋਗ ਕਰੋ। ਆਪਾਂ ਕੱਲੀ ਕੱਲੀ ਚੀਜ਼ ਹੋਰ ਵੀ ਇੱਥੋਂ ਸਮਾਨ ਨਿਕਲਣ ਦੀ ਖਦਸ਼ਾ ਹੈ। ਇਹ ਕੱਲਾ ਦੋ ਟਰਾਲੀਆਂ ਦਾ ਨਹੀਂ, ਇਹ ਹੋਰ ਵੀ ਟਰਾਲੀਆਂ, ਹੋਰ ਵੀ ਸ਼ੰਭੂ ਤੋਂ ਜਿਹੜਾ ਕਰੋੜਾਂ ਦਾ ਸਮਾਨ ਹੋਇਆ ਨਾ ਚੋਰੀ, ਉਹ ਇੱਥੋਂ ਬਰਾਮਦ ਹੋ ਸਕਦਾ। ਸੋ ਇਹ ਵੱਡਾ ਇੱਕ ਘਪਲਾ ਜਿਹੜਾ ਆਮ ਆਦਮੀ ਪਾਰਟੀ ਨੇ ਕੀਤਾ, ਉਹਨਾਂ ਦੀ ਪੁਲਿਸ ਨੇ ਕੀਤਾ। ਉਹ ਹੱਬ ਹੈਗੀ। ਇਹ ਲੌਂਗੋਵਾਲ ਤੋਂ ਟਰਾਲੀ ਸਿੰਗਲ ਟਾਇਰੀ ਚੋਰੀ ਹੋਈ ਸੀ, ਉਸ ਦਾ ਸਮਾਨ ਹੈ ਜਿਹੜਾ ਪੰਕਜ ਪੱਪੂ ਆਮ ਆਦਮੀ ਪਾਰਟੀ ਦਾ ਇੱਥੋਂ ਦਾ ਨਗਰ ਕੌਂਸਲ ਦੀ ਪ੍ਰਧਾਨ ਮੈਡਮ ਦਾ ਪਤੀ ਹੈ। ਉਹਦੇ ਪਲਾਟ ਦੇ ਵਿੱਚੋਂ, ਉਹਦੀਆਂ ਦੁਕਾਨਾਂ ਦੇ ਵਿੱਚੋਂ ਪੁਲਿਸ ਦੀ ਹਾਜ਼ਰੀ ਹੈ, ਦਿਖਾ ਦਿਓ। ਐਸਐਚਓ ਸਾਹਿਬ ਖੜੇ ਆ, ਮੌਜੂਦਾ ਆਏ ਨੇ, ਸਾਡੇ ਮਦਦ ਦੇ ਲਈ ਆਏ ਨੇ। ਤੁਸੀਂ ਆਏ ਹੋ ਪੱਤਰਕਾਰ ਵੀਰੋ। ਇਹ ਇੱਕ ਟਾਇਰ ਆ ਸੀ ਜਿਹੜੇ ਦੀ ਮੈਂ ਸ਼ਨਾਖਤ ਕਰ ਚੁੱਕਿਆ, ਦੂਸਰਾ ਟਾਇਰ ਆ ਪਿਆ। ਇਹ ਇੱਕ ਟਰਾਲੀ ਦੇ ਦੋਨੇ ਟਾਇਰ ਸਿੰਗਲ ਟਾਇਰੀ ਦੇ ਬਰਾਮਦ ਹੋ ਚੁੱਕੇ ਨੇ। ਇਹਨਾਂ ਨੇ ਟਰਾਲੀ ਕਿੱਥੇ ਵੇਚਤੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਆ ਦੂਜੇ ਟਾਇਰ ਨੇ। ਜਿਹੜੀਆਂ ਦੋ ਟਰਾਲੀਆਂ ਦਾ ਅਸੀਂ ਤੁਹਾਡੇ, ਇੱਕ ਮਿੰਟ ਬਾਈ, ਤੁਹਾਡੇ ਚੈਨਲਾਂ ਤੇ ਦਾਅਵਾ ਕੀਤਾ ਸੀ ਕਿ ਦੋ ਟਰਾਲੀਆਂ ਆਈਆਂ ਨੇ। ਆਹ ਦੂਜੀ ਟਰਾਲੀ ਦੇ ਟਾਇਰ ਨੇ। ਇਹ ਅਸੀਂ ਕਿਸਾਨ ਬੁਲਾ ਲਏ ਐ। ਬਾਈ ਟਰਾਲੀਆਂ ਗਾਇਬ ਨੇ, ਇਹਨਾਂ ਦੀ ਸ਼ਨਾਖਤ ਸਵੇਰੇ ਕਰਾਂਗੇ। ਇਹਦੀ ਹੁਣ ਸ਼ਨਾਖਤ ਕਰਦਾ ਮੈਂ, ਦਾਅਵਾ ਕਰਦਾ, ਸਬੂਤ ਪੇਸ਼ ਕਰਦਾ। ਇਹਦੇ ਮੈਂ ਮੇਰੇ ਪਿੰਡ ਦੀ ਟਰਾਲੀ ਸੀ ਲੌਂਗੋਵਾਲ ਦੀ, ਇਹ ਮੈਂ ਸ਼ਨਾਖਤ ਕਰ ਚੁੱਕਿਆ।
ਕਿਉਂਕਿ ਬਾਈ ਜੀ, ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਅਸੀਂ ਪੰਜ ਮਹੀਨੇ ਤੋਂ ਲਗਾਤਾਰ ਇਨਵੈਸਟੀਗੇਸ਼ਨ ਸੀਗੇ। ਜਿਹੜੀ ਟਰਾਲੀ ਦੇ ਟਾਇਰ ਨੇ, ਉਹਦੀਆਂ ਫੋਟੋਆਂ ਸਾਡੇ ਕੋਲੇ ਆਲਰੇਡੀ ਹੈਗੀਆਂ ਨੇ। ਐਸਐਚਓ ਸਾਹਿਬ ਵੀ ਕਹਿਣਗੇ ਵੀ ਉਸ ਇੱਕ ਮਿੰਟ, ਉਹੀ ਜਿਹੜੀ ਟਰਾਲੀ ਦਾ, ਇੱਕ ਮਿੰਟ ਜੀ, ਇੱਕ ਮਿੰਟ, ਕੋਈ ਗੱਲ ਨਹੀਂ, ਜਿਹੜੀ ਉਹੀ ਟਰਾਲੀ ਦਾ ਟਾਇਰ ਆ, ਸਾਤੋਂ ਨਹੀਂ ਕਹਿਣ ਦੀ ਲੋੜ ਪੈਣੀ, ਕਿਉਂਕਿ ਭਾਈ ਅਸੀਂ ਕੱਚੇ ਯਾਰ ਕੋਈ ਨਹੀਂ, ਕੱਚੇ ਪੈਰੀ ਨਹੀਂ ਗੱਲ ਕਰਦੇ ਅਸੀਂ।
ਆ ਕੱਢੀ ਮੜੀ ਤੂੰ ਰਹਿ ਫੋਟੋ ਕੱਢ ਮਾੜੀ, ਦਿਖਾ ਦਈਏ
ਆਹ ਦੇਖੋ ਬਾਈ ਜੀ,
ਕੱਢੀ ਮੜੀ। ਇਹ ਜਿਹੜੀ ਟਰਾਲੀ ਆ ਮੌਜੂਦਾ ਬਣੀ ਹੋਈ ਨਾ, ਪੂਰੀ ਤੁਹਾਨੂੰ ਫੋਟੋ ਅਸੀਂ ਪੰਜਾਬ ਦੇ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ, ਜਿਹੜੀ ਆਮ ਆਦਮੀ ਪਾਰਟੀ ਦਾਅਵੇ ਮਾਰਦੀ ਸੀ। ਇਹ ਟਰਾਲੀ ਚੋਰ ਅੱਜ ਦੁਬਾਰਾ ਫੇਰ ਸਾਬਤ ਹੋ ਗਿਆ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ। ਇਹ ਕਿਸਾਨਾਂ ਦੇ ਸੰਘਰਸ਼ ਦੀ ਜਿੱਤ ਹੈ। ਕੱਢੀ ਕਰਾਉਣਾ ਜੀ, ਮੇਰਾ ਫੋਨ ਬੰਦ ਹੋ ਗਿਆ। ਬਣਾਈ ਮੜਾ ਜੀ। ਹਜੇ ਅਸੀਂ ਹੋਰ ਆਹ ਟਰਾਲੀ ਦੇ ਟਾਇਰ ਨੇ, ਦੇਖ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ।
ਸੇਮ ਟਾਇਰ ਨੇਗੇ, ਮਿਲਾ ਸਕਦੇ ਹੋ ਨਾਲ।
ਮੈਂ ਖੋਲੀ ਬੜਾ ਯਾਰ।
ਭਾਈ, ਅਸੀਂ ਕੱਚੇ ਪੈਰੀ ਗੱਲ ਨਹੀਂ।
ਟਰਾਲੀ ਝਾੜੂ ਵਾਲੇ, ਟਰਾਲੀ ਚੋਰ, ਝਾੜੂ ਪਾਰਟੀ ਟਰਾਲੀ ਚੋਰ, ਝਾੜੂ ਪਾਰਟੀ ਟਰਾਲੀ ਚੋਰ, ਤੇ ਮਾਨ ਮੁਰਦਾਬਾਦ, ਤੇ ਮਾਨ ਟਰਾਲੀ ਚੋਰ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਟਰਾਲੀ ਚੋਰ, ਪੰਜਾਬ ਸਰਕਾਰ ਟਰਾਲੀ ਚੋਰ। ਜਿਹੜਾ ਐਪੀਸੋਡ ਚੱਲ ਰਿਹਾ ਨਾਭੇ ਦਾ, ਤੁਸੀਂ ਦੇਖ ਰਹੇ ਹੋ, ਇਹ ਲੰਮੇ ਸਮੇਂ ਤੋਂ ਬਾਈ ਇਹਦੇ ਅਸੀਂ ਪਿੱਛੇ ਲੱਗੇ ਹੋਏ ਸੀਗੇ। ਜਿਵੇਂ ਕਿ ਉੱਨੀ ਮਾਰਚ ਦੀ ਰਾਤ ਜਿਹੜੀ ਸਾਡੇ ਕਿਸਾਨਾਂ ਵਾਸਤੇ ਇੱਕ ਕਾਲੀ ਰਾਤ ਬਣੀ, ਯਾਨੀ ਪੰਜਾਬ ਸਰਕਾਰ ਨੇ ਇੱਕ ਪਾਸੇ ਸਾਡੀ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਮੀਟਿੰਗਾਂ ਚੱਲ ਰਹੀਆਂ ਨੇ ਔਰ ਦੂਜੇ ਪਾਸੇ ਸਾਨੂੰ ਵਿਸ਼ਵਾਸ 'ਚ ਲੈ ਕੇ ਆ ਭਗਵੰਤ ਮਾਨ ਸਰਕਾਰ ਨੇ ਸਾਡੀਆਂ ਟਰਾਲੀਆਂ ਖਤਾਨਾਂ 'ਚ ਸਿੱਟਤੀਆਂ। ਯਾਨੀ ਜਿਹੜਾ ਧੱਕਾ ਕਿਸਾਨਾਂ ਨਾਲ ਪੰਜਾਬ ਸਰਕਾਰ ਨੇ ਕੀਤਾ, ਉਹ ਇੱਕ ਨਵਾਂ ਇਤਿਹਾਸ ਸਿਰਜਿਆ, ਨਵੀਂ ਭਾਜੀ ਪਾਈ ਸੀ ਕਿਸਾਨਾਂ ਦੇ ਨਾਲ। ਸੋ ਕਿਸਾਨਾਂ ਨੇ ਵੀ ਜਦੋਂ ਬਾਈ ਉਥੋਂ ਸੰਭੂ ਤੋਂ ਟਰਾਲੀਆਂ ਹੱਕੀਆਂ ਆਪਦੀਆਂ ਜਾਂ ਜਿੰਨੀਆਂ ਕੁ ਮਿਲੀਆਂ, ਤਾਂ ਪ੍ਰਣ ਕੀਤਾ ਸੀ ਵੀ ਭਗਵੰਤ ਮਾਨ ਸਿਆਂ, ਤੈਂ ਤਾਂ ਆਪਦਾ ਕਰ ਲਿਆ ਜਿਹੜਾ ਕੋਈ ਕਰਨਾ, ਹੁਣ ਤੇਰੀ ਧੌਣ ਤੇ ਗੋਡਾ ਧਰ ਕੇ ਤੇਰੀ ਹਿੱਕ ਚੋਂ ਕੱਢਾਂਗੇ ਸਾਰਾ ਕੁਝ। ਜਾਣੀ ਦਰਜਨਾਂ ਟਰਾਲੀਆਂ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਗੁੰਮ ਹੋ ਗਈਆਂ ਸੀ। ਤਾਂ ਉਹਦੇ ਚੋਂ ਸਾਨੂੰ ਪਤਾ ਲੱਗਿਆ ਵੀ ਨਾਭੇ ਦੇ ਵਿੱਚ ਆ ਜਿਹੜਾ ਨਗਰ ਕੌਂਸਲ ਦਾ ਪ੍ਰਧਾਨ ਆ ਪੰਕਜ ਪੱਪੂ, ਇਹਦੇ ਇਹ ਆਪਣੇ ਟਰੈਕਟਰ, ਪ੍ਰੀਤ ਟਰੈਕਟਰ ਜਿਹੜੇ ਨਗਰ ਕੌਂਸਲ ਦੇ ਆ, ਜਾਣੀ ਪੰਜ ਬੰਦੇ ਬਲੈਰੋ ਗੱਡੀ ਦੇ ਵਿੱਚ ਇੱਥੋਂ ਜਾ ਕੇ ਟਰੈਕਟਰਾਂ ਤੇ ਜਾ ਕੇ ਦੋ ਟਰਾਲੀਆਂ ਪਵਾ ਲਿਆਉਂਦੇ ਆ ਬਾਈ। ਔਰ ਉਥੋਂ ਇਹ ਲਗਭਗ ਵੀਹ ਤਰੀਕ ਦੇ, ਵੀਹ ਮਾਰਚ ਦੀ ਗੱਲ ਆ, ਸ਼ਾਮ ਨੂੰ ਸੱਤ ਵਜੇ ਮੋਰਚੇ ਚੋਂ ਚੱਲਦੇ ਆ, ਅੱਠ ਸਵਾ ਅੱਠ ਦੇ ਕਰੀਬ ਇਹ ਇੱਕ ਢਾਬੇ ਤੇ ਬੈਠ ਕੇ ਖਾਣਾ ਖਾਂਦੇ ਆ। ਜਾਣੀ ਕੱਲੀ ਕੱਲੀ ਖਬਰ ਸਾਡੇ ਕੋਲੇ ਸਾਨੂੰ ਰਿਪੋਰਟਾਂ ਮਿਲੀਆਂ। ਜਦੋਂ ਸਾਨੂੰ ਪਤਾ ਲੱਗਿਆ ਕਿ ਰੋਟੀ ਦੇ ਪੁਲਾਂ ਤੇ ਇੱਕ ਫੈਕਟਰੀ ਆ ਜਿਹੜੀ ਲੋਹੇ ਨੂੰ ਢਾਲਦੀ ਆ ਬਾਈ, ਉਹ ਦੋ ਟਰਾਲੀਆਂ ਲਿਆ ਕੇ ਉੱਥੇ ਖੜਾ ਦਿੱਤੀਆਂ ਜਾਂਦੀਆਂ ਨੇ। ਯਾਨੀ ਟਾਈਮ ਵਿਚਾਰ ਕੇ ਦੂਜੇ ਤੀਜੇ ਦਿਨ ਉਹ ਟਰਾਲੀਆਂ ਨਗਰ ਕੌਂਸਲ ਦੇ ਦਫ਼ਤਰ ਵੀ ਆਉਂਦੀਆਂ ਨੇ। ਜਦੋਂ ਸਾਨੂੰ ਪਤਾ ਲੱਗਦਾ, ਸਾਡੇ ਕਿਸਾਨ ਭਰਾ ਨਗਰ ਕੌਂਸਲ ਜਾ ਕੇ ਚੈੱਕ ਕਰਦੇ ਆ, ਪਰ ਜਿਹੜਾ ਇਹ ਪੱਪੂ ਆ ਬਾਈ, ਇਹ ਇੱਕ ਬਹੁਤ ਹੀ ਚਲਾਕ, ਬਹੁਤ ਹੀ ਜਾਣੀ ਇਹ ਕਹਿ ਲਓ ਵੀ ਲੂੰਬੜੀ ਤਰ੍ਹਾਂ, ਲੂੰਬੜੀ ਦੀ ਤਰ੍ਹਾਂ ਦੀ ਇਹਦੀ ਨਸਲ ਦਾ ਬੰਦਾ ਇਹ। ਇਹਨੇ ਉਹ ਟਰਾਲੀਆਂ ਖੱਬੇ ਸੱਜੇ ਕਰਤੀਆਂ, ਜਾਣੀ ਸਾਡੇ ਹੱਥ ਨਹੀਂ ਲੱਗੀਆਂ। ਕਿਉਂਕਿ ਭਰਾਵੋ, ਕਿਸੇ ਤੋਂ ਬਿਨਾਂ ਸਬੂਤਾਂ ਤੋਂ ਕਿਸੇ ਤੇ ਬਲੇਮ ਕਰਨਾ ਕੋਈ ਵਧੀਆ ਗੱਲ ਨਹੀਂ। ਸੋ ਅਸੀਂ ਟਾਈਮ ਵਿਚਾਰਿਆ, ਸਮਾਂ ਲੰਘਿਆ, ਅਸੀਂ ਉਹਨਾਂ ਟਰਾਲੀਆਂ ਦੀ ਪੈੜ ਦਬਦੇ ਰਹੇ। ਜਾਣੀ ਲਗਭਗ ਇੱਕ ਮਹੀਨੇ ਤੋਂ ਸਾਨੂੰ ਸੂਹ ਮਿਲ ਗਈ ਸੀ ਵੀ ਇਹ ਟਰਾਲੀਆਂ ਸਾਡੀਆਂ ਵੇਚਤੀਆਂ ਇਹਨਾਂ ਨੇ। ਖੁਰਦ-ਬੁਰਦ ਕਰਨ ਵਾਸਤੇ ਟਰਾਲੀਆਂ ਦੀ ਭੰਨ ਤੋੜ ਕਰਕੇ ਜਾਣੀ ਆਪਦੀ ਫੈਕਟਰੀ ਦੇ ਵਿੱਚ
ਘਰੇ ਵੀ ਨਹੀਂ ਜਾਣਾ, ਨਾਲ ਗੱਡੀ ਵਗ ਜੂ।
ਫੈਕਟਰੀ ਦੇ ਵਿੱਚ ਜਿਹੜੀ ਫੈਕਟਰੀ ਦੇ ਵਿੱਚ ਉਹ ਟਰਾਲੀਆਂ ਤੋੜੀਆਂ ਗਈਆਂ। ਜਦੋਂ ਉਹ ਟਰਾਲੀਆਂ ਤੋੜੀਆਂ ਬਈ, ਉੱਥੇ ਕਾਫੀ ਸਮਾਨ ਉਹ ਫੈਕਟਰੀ ਜਿਹਦੀ ਜਿਹੜੀ ਵਰਕਸ਼ਾਪ ਆ ਉਹਦੇ ਵਿੱਚ ਰਹਿ ਗਿਆ, ਇਹ ਖਬਰ ਸਾਨੂੰ ਮਿਲੀ। ਸੋ ਅਸੀਂ ਇਨਕੁਆਰੀ ਕਰਦੇ ਕਰਦੇ ਕਰਦੇ, ਜਾਣੀ ਪੱਕੇ ਸਬੂਤਾਂ ਦੇ ਆਧਾਰ ਤੇ ਜਦੋਂ ਸਾਨੂੰ ਤਸੱਲੀ ਹੋਈ ਵੀ ਹਾਂ ਯਾਰ, ਜਿਹੜਾ ਸਮਾਨ ਹੈ ਇਹਦੀ ਵਰਕਸ਼ਾਪ ਦੇ ਵਿੱਚ ਆ, ਤਾਂ ਕੱਲ ਪੁਖਤਾ ਜਾਣੀ ਜਾਣਕਾਰੀ ਤੋਂ ਬਾਅਦ ਸਾਡੇ ਸੂਬੇ ਦੇ ਜਸਵਿੰਦਰ ਸਿੰਘ ਲੌਂਗੋਵਾਲ ਜਿਹੜੇ ਆ ਪ੍ਰਧਾਨ ਨੇ, ਉਹਨਾਂ ਦੀ ਅਗਵਾਈ 'ਚ ਮੋਰਚਾ ਖੋਲ੍ਹਿਆ। ਸੋ ਮੋਰਚਾ ਖੋਲ ਕੇ ਉਥੋਂ ਦੋ ਦੋ ਟਰਾਲੀਆਂ ਦੇ ਚਾਰ ਟਾਇਰ ਬਾਈ ਸਿੰਗਲ ਟਰਾਲੀਆਂ ਸੀਗੀਆਂ, ਤੇ ਹੁੱਕਾਂ ਟਰਾਲੀਆਂ ਦੀਆਂ, ਡਹੀਆਂ ਤੇ ਟਰਾਲੀਆਂ ਦੇ ਜੈਕ ਸੀ ਜਿਹੜੇ, ਜਾਣੀ ਲਿਫਟ ਜੈਕ ਕਹਿ ਸਕਦੇ ਹਾਂ ਅਸੀਂ, ਉਹ ਪਾਈਪਾਂ ਸਮੇਤ ਅਸੀਂ ਉਹ ਬਰਾਮਦ ਕਰੇ। ਸੋ ਬਰਾਮਦ ਕਰਕੇ ਬਈ ਅਸੀਂ ਪੁਲਿਸ ਨੂੰ ਇਹ ਸੁਭਾਤੇ ਆ। ਉਹ ਤੋਂ ਬਾਅਦ ਆ ਜਿਹੜੀ ਆਨਲਾਈਨ ਇਹਨਾਂ ਦੇ ਨਾਂ ਤੇ ਐਫ ਆਈ ਆਰ ਆ ਆ ਚਾੜ ਕੇ ਡੀ ਡੀ ਆਰ ਤੇ ਫਰਦਰ ਇਹਨਾਂ ਤੋਂ ਲੈ ਲਈ ਆ। ਹੁਣ ਜਿਹੜੀ ਅਗਲੀ ਕਾਰਵਾਈ ਆ ਉਹ ਸੰਭੂ ਸੰਭੂ, ਕਿਉਂਕਿ ਐਫ ਆਈ ਆਰ ਦਰਜ ਹੋਈ ਹੋਈ ਆ ਸਾਡੀ, ਉਹਦੇ ਆਧਾਰ ਤੇ ਇਨਕੁਆਰੀ ਕਰਾ ਕੇ ਹੁਣ ਜਿਹੜਾ ਸਾਡਾ ਟਾਰਗੇਟ ਅਗਲਾ, ਅਸੀਂ ਬਾਈ ਇਹਨੂੰ ਵੱਡੇ ਸੰਘਰਸ਼ ਵਿੱਢ ਕੇ ਜਾਣੀ ਸਲਾਖਾਂ ਦੇ ਪਿੱਛੇ ਪਹੁੰਚਾਉਣ ਤੱਕ ਜਿਹੜਾ ਸੰਘਰਸ਼ ਜਾਰੀ ਰੱਖਾਂਗੇ।
ਕੁੱਲ ਮਿਲਾ ਕੇ ਤੁਸੀਂ ਸੁਣ ਲਿਆ। ਸਵਾਲ ਇਹ ਹੈ ਕਿ ਹੁਣ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਡੀ ਡੀ ਆਰ ਕੱਟੀ ਹੈ, ਪੁਲਿਸ ਕੀ ਕਾਰਵਾਈ ਕਰਦੀ ਹੈ? ਇਸ ਤੋਂ ਪਹਿਲਾਂ ਵੀ ਟਰਾਲੀ ਚੋਰੀਆਂ ਦੇ ਕਈ ਕੇਸ ਦਰਜ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਿਹੜੀ ਬਣੀ ਹੈ, ਉਹਦੇ ਪ੍ਰਧਾਨ ਨੇ ਜਿਹੜੇ ਜਸਵਿੰਦਰ ਲੌਂਗੋਵਾਲ, ਉਹਨਾਂ ਨੇ ਖੁਦ ਮੌਕੇ ਤੇ ਪਹੁੰਚਿਆ। ਉਹਨਾਂ ਨੇ ਲੌਂਗੋਵਾਲ ਤੋਂ ਮਿਸਤਰੀ ਨੂੰ ਬੁਲਾ ਕੇ ਟਰਾਲੀ ਦੇ ਪੁਰਜਿਆਂ ਦੀ ਪਛਾਣ ਕਰਾਈ ਹੈ ਤੇ ਇਹ ਟਰਾਲੀ ਦੱਸਿਆ ਜਾਂਦਾ ਹੈ ਕਿ ਲੌਂਗੋਵਾਲ ਦੇ ਇੱਕ ਕਿਸਾਨ ਦੀ ਹੈ। ਉਸੇ ਨਾਲ ਹੀ ਅੰਮ੍ਰਿਤਸਰ ਦੀ ਇੱਕ ਟਰਾਲੀ ਦੱਸੀ ਜਾਂਦੀ ਆ, ਉਹਨਾਂ ਨੂੰ ਵੀ ਬੁਲਾਇਆ ਗਿਆ। ਜਾਣੀ ਕਿ ਅੰਨੀ ਪਾਈ ਪਈ ਹੈ, ਸੱਤਾ ਦਾ ਨਸ਼ਾ ਸਿਰ ਚੜ੍ਹ ਕੇ ਬੋਲਦਾ, ਸੱਤਾ ਦੀ ਸ਼ਹਿ ਹੈ। ਦੇਖੋ, ਕਿਸੇ ਦੀ ਐਡੀ ਹਿੰਮਤ ਨਹੀਂ ਹੁੰਦੀ ਕਿ ਐਵੇਂ ਕਰ ਲੇ, ਜਿੰਨਾ ਟਾਈਮ ਉਹਨੂੰ ਪ੍ਰਸ਼ਾਸਨ ਤੇ ਆਪਣੀ ਪਾਰਟੀ ਦੇ ਅੰਦਰੋਂ ਸਪੋਰਟ ਨਹੀਂ ਮਿਲਦੀ। ਹੁਣ ਇਹ ਕਿਹਦੀ ਸ਼ਹਿ ਤੇ ਕੀਤਾ ਗਿਆ, ਕਿਉਂ ਕੀਤਾ ਗਿਆ? ਐਮਐਲਏ ਨਾਭਾ ਗੁਰਦੇਵ ਮਾਨ ਇਸ ਮਾਮਲੇ 'ਚ ਕੀ ਜਵਾਬ ਦੇਣਗੇ, ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਹੈ। ਗੁਰਦੇਵ ਮਾਨ ਦੀ ਕੀ ਇਹਦੇ 'ਚ ਮਿਲੀ ਭੁਗਤ ਸੀ, ਕਿ ਆਮ ਆਦਮੀ ਪਾਰਟੀ ਦੇ ਹੋਰ ਆਗੂਆਂ ਦੀ ਮਿਲੀ ਭੁਗਤ ਸੀ, ਇਹ ਉਹਨਾਂ ਨੂੰ ਸਪਸ਼ਟ ਕਰਨਾ ਚਾਹੀਦਾ ਹੈ। ਤੇ ਜਿਹੜੀ ਪ੍ਰਧਾਨ ਹੈ ਬੀਬਾ ਚਾਵਲਾ ਜਿਹੜੇ ਹੈ, ਪੰਕਜ ਪੱਪੂ ਦੀ ਧਰਮ ਪਤਨੀ ਨੇ, ਉਹਨਾਂ ਨੂੰ ਵੀ ਗੱਲ ਸਾਹਮਣੇ ਕਰਨੀ ਚਾਹੀਦੀ ਹੈ। ਆਪਣੇ ਨਾਲ ਕੀ ਨਾਤਾ ਹੈ, ਕੀ ਹੁਣ ਉਹਨੂੰ ਆਮ ਆਦਮੀ ਪਾਰਟੀ ਚੋਂ ਕੱਢਣਗੇ, ਇਹ ਇੱਕ ਸਵਾਲ ਬਣ ਚੁੱਕਿਆ ਹੈ। ਖੈਰ, ਆਮ ਆਦਮੀ ਪਾਰਟੀ ਕਈ ਮਾਮਲਿਆਂ ਦੇ ਉੱਤੇ ਨੰਗੀ ਹੋਈ ਹੈ, ਹੁਣ ਟਰਾਲੀ ਚੋਰੀ ਦੇ ਮਾਮਲੇ 'ਚ ਇੱਕ ਵਾਰ ਫਿਰ ਨੰਗੀ ਹੁੰਦੀ ਵਿਖਾਈ ਦਿੰਦੀ ਹੈ।